you <laughs> ਦਰੇਗੋਸ ਕੀ ਨੰਦੂ ਜਦੂ ਮਰੇ ਰੱਜਾ ਦੀ ਮਾਤਾ ਪੈਣ ਬੜੀ ਖਮਾਕੂ ਸੀ ਦਰੇਗ ਨੂੰ ਬਖਾਓ ਬਖਾ ਨੂੰ ਦਰੇਗ ਨੂੰ ਹਾਜਰੀ ਆਉਂ ਪਰਮੋਦਵਾਰਾ ਦੇਵਾਨਾ ਹੋ ਗਾ ਸੀ ਜੇ ਉਹ ਮਤੂ ਮਰੇ ਵੀਰਾ ਵਸਨ ਮਾਤਾ ਕੋਲ ਨੂੰ ਬਤੋ ਮਦਨੀ ਮਾਤਾ ਕੋਲ ਪਹੁੰਚੇ ਸੁਭਾਉ ਹੋ ਗਿਆ ਮੂਹ ਕੋ ਕੋ ਦਾ ਸ਼ੂਕ ਨੂੰ ਬਣ ਗਈ ਤੇ ਤੁਮ ਮਸਾਲਾ ਦੀ ਗੱਲ ਇਹ ਪੁੰਜਮ ਨੂੰ ਕੋਈ ਕੋਈ ਜਰਾ ਜਰਾ ਹੋ ਹੇ ਜੁਬਾਉ ਆ ਗੋਲੇ ਅਧਾਰੇ ਹਲੋ ਨੂੰ ਪੁਆਪੂ ਨੂੰ ਨਸਖੋ ਕਰੇ ਜੇ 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 ਮਾਉ ਦਿਉ ਨੂੰ ਭਾਉ ਕਲੀ ਪਹੋਚੀ ਵਾਰੇ ਬੈਠੋ ਕਰੇ ਤੂ ਦਿਖਾਉ ਨੂੰ ਮੋਹ ਹੱਥ ਜੋੜਿਆ ਮੂ ਪਰਮਾਣ ਮਾਰਾ ਜੀਵਨ ਰੋਮ ਰਾਤ ਨੂੰ ਪਾਤ ਜਰ ਕਰੀ ਲਗੜੀ ਪਾਤ ਮਣੀ ਭਾਉ ਕਰੀ ਮਾਰੋ ਦੇਵ ਨੂੰ ਅਵਸਰ ਅਜਿਹਾ ਜੋ ਮਾਰੋ ਮੇਲੜੀ ਨੂੰ ਅਵਸਰ ਅਜਿਹਾ ਹੈ ਬਰਾਸ਼ੀ ਕੋਤਨਾਵੋ ਉਹ ਨੂੰ ਜਨ ਰਕਤੀ ਵਤਾ ਆ ਭਾਉ ਕਰੀ ਅਵਸਰ ਅਜਿਹਾ ਕੋਰਣਾ ਕਰਦਾ ਹੈ ਤਾ ਉਹ ਰਛੀ ਮਾਰੋ ਕੋਤਨਾਵੋ ਉਹ ਰਛੀ ਕਿਚੋ ਭਾਉ ਮੈਂ ਮੋਹਾ ਕਰ ਜੀ ਭਾਈ ਕਰਤਾ ਹਟਾ ਭਗਵਾਨ ਜੀ ਹੂ ਕੇਤੇ ਹਰੀ ਵੇਗੜਾ ਸੋ ਤੁਹਾਰੀ ਆਪਾ ਤੋਂ ਬੇਨੂ ਕੋਲ ਬਖਸ਼ੇ ਭਾਈ ਆਉ ਮੂਈ ਰਾਇ ਹਵਾ ਉਹ ਜੋਗੀ ਦੀ ਮਾਤਾ ਤੁਸਕ ਸੁਭਾਉ ਨੂੰ ਮੈਨੂੰ ਉਹ ਬੱਤੂ ਮੜੀ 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 ਤੁਮਾਰੂ ਘਰੇਕ ਨੂੰ ਗਾਇਆ ਨੂੰ ਗੜਪਨ ਰਹੇ ਆਵਾ ਕੋਲੀ ਪਾਵੜੀਆ ਤਾਰੀ ਦੁਨਿਆਤ ਵਾਲੀ ਜਿਹੜੀ ਨੂੰ ਪਰਮਨ ਰਹੇ ਆਉ ਵੇਲਾ ਨੂੰ ਸੁਖਰੋ ਜੋਗੀ ਦੀ ਮਾਤਾ ਕਿਸੂ ਰਹੀ ਦੂਰ ਮੋ ਦੂਰ ਮਾਰੀ ਗੁਰ ਦੀ ਗਾਇ ਸੁਆਸ਼ੀ ਨਰਮਨ ਪ੍ਰਭੂ ਬਹੁਤ ਮਾਨੇ ਜੇ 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 ਮਾਰਾ ਦੇਖਣਾ ਮੋਤੇ ਆਇਓ ਸੇ ਇਹ ਆਖੜਾ ਦੀ ਮਾਰੋ ਦੇਵ ਨੂੰ ਨਰਮਨ ਜੇ ਜੇ ਮਹਾਰਾਜੀ ਕੋਤਨ ਦਾ ਭਗਵਾਨ ਸਾਹਿਬ ਦਾ ਦਿਕਰਾ ਨੇ ਥੰਮਾ ਕੇ ਜੋ ਜਿਵੇਂ ਜਿਵੇਂ ਮਨ ਕਰੀ ਜਿਵੇਂ ਭਾਵ ਕਰੀ ਜਿਵੇਂ ਵਿਸ਼ਵਾਕੇ ਲਈ ਬਿਠਾ ਆਸੂ ਜਿਨਾ ਵਾਟੜਾਂ ਜੀਵੀ ਬਾਤੋ ਹੋਸੀ ਮਾਰਾ ਜੀਵਾਂ ਆਕੜ ਆਈ ਕੋਈ ਨਹੀਂ ਵਾਟੜੀ ਕੋਈ ਨਹੀਂ ਲਾਭੀ ਥੀ ਜੇ ਤੋ ਮਾਰੋ ਜਨਮ ਜੀ ਦੀ ਵਾਰ ਪਾੜੀ ਰਹੇ ਹੋਈ ਸੁਭਾਉ ਭਗਤੂ ਕਰਤਾ ਅੱਛਾ ਭਗਵਾਨ ਜੀ ਕਾ ਕਰਿ ਸਿ ਭਈ ਐ ਮੋ ਵਾਇ ਦਾ ਭਗਰਨੀ ਮਤ ਵਾਇ ਦਾ ਭਗਰਨਾ ਘਰ ਤੇ ਕਿ ਸੁ ਆੜਿਆ ਆਇਆ ਕੋ ਜਿਨੇ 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 ਕਰਤਾ ਜੀ ਘੋਆ ਮਾਰਾ ਵਾਇ ਹੋਂ ਮਾ ਹੱਥ ਪਾਇਆ ਸੀ ਕੋਈ ਨਾ ਕਾ ਧੋੜੀ ਜਣੀ ਸੀ ਉਹ ਕੋ ਜੋ ਉਹ ਮਾਰਾ ਨਾ ਫਰਗਨਾ ਨਾਲ ਹਲਿਖ ਸੁ

ਸੰਮਾ ਜੇਉਂ ਲੱਤੇ ਆਵਰ ਜੂ ਮਨ ਹਲਤੇ ਆਵਰ ਜੂ ਰਈ ਤੇ ਮਾਰੋ ਵਗਵਨ ਚਾਏ ਦੂਰ ਬਾਦਰੀ ਦਿਕਰਾਣਾ ਮਾਰੋ ਉਹ ਘੁਸਾ ਨਹੀਂ ਰਹਿਵਾ ਜੇ ਆਉ ਉਹ ਬੱਚੋ ਹੰਤਾ ਦੀ ਮਾਤਾ ਕੋਸੁ ਭਈ ਸਭਾ ਵਕਤੋ ਕਢਣ ਨੂੰ ਮਾਰਾ ਬਾਪਾ ਆਪਣੀ ਨਾਮੀ ਰਾਗ ਮਰੀ ਰਾਸ਼ ਅਨੀ ਹੁ ਸਿਕੋਤ

ਉਹ ਕਰੀਏ ਮਾਰੋ ਦੇਵ ਨੂੰ ਔਸਰ ਹੱਤੀਆ ਇਹੋ ਕਰੀਏ ਮਾਰੋ ਮਰਮਤ ਐ ਹੇ ਮਾਤਾ ਰੋ ਭਾਵਾ ਤੋਂ ਇਥੇ ਹਵਾ ਨੂੰ ਭਗਵਾਨ ਨੇ ਪਰ ਬੜਾਇਆ ਐ ਹੇ ਮਾਰਾ ਦੇਵ ਦਾ ਰੋਵੇਂ ਕਸਮੂ ਭਗਤ ਦੀ ਮਾਤਾ ਨੂੰ ਕਸੂ ਆ ਆਇਆ ਬੰਨੋ ਦਾ ਬੜੇ ਕਾ ਆਸ਼ੀਰਵਾਦ ਆਉਂਦਾ ਪਰਵਾ ਮਾਰਾ ਸਿਕੋਤ ਨਾ ਭਗਵਾਨ ਇਹ ਕਸੇ ਹੋਮ ਦਾ ਸੰਸਰ ਪਹਾਏ ਪੀਸਾ ਭਗਵਾਨ ਆਸੇ ਵੇਸ਼ਾਲ ਮੇਰੇ ਨਹੀਂ ਪੂਜਾ ਮਾਵਾਂ ਤਮੇ ਤਾਰੀ ਹੋਜੂ ਨੇ ਖਬਰ ਨੂੰ ਮੋਰ ਘਾਲੋ ਲਾਗ ਨੂੰ ਮੋਰ ਨੂੰ ਮੋਰ ਨੂੰ ਜੇ ਨਹੀਂ ਰਾਮ ਮਾਰਾ ਸੁਪੂਤ ਨਾ ਭਗਵਾਨ ਉਹ ਰੰਜਾਰੀ ਮਾਤਾ ਮਾਉ ਸੁਪੂਤ ਨੂੰ ਰੋਗ ਹੋਇ ਆਇਆ ਘੋੜਿਆ ਨੂੰ ਬੋਲਿਆ ਨੂੰ ਕੰਮ ਨਾ ਉਹ ਗਾਦੀ ਨੂੰ ਭਗਵਾਨ ਰੱਖੇ ਏ ਜਿਹੜੀ ਮੈਂ ਕਾੜਾ ਨਾ ਹੱਥੀ ਨੇ ਮੋਰ ਮਾਰੋ ਭਗਵਾਨ ਦੇਰੀ ਨੂੰ ਗੁਰੂ ਕਰਿਓ ਨੂੰ ਭਗਤ ਦੀ ਮਾਤਾ ਕੋ ਜੁੜ ਰਹੀ ਆਪਸੇ ਬੋਸ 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 ਬੜੀ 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 ગોડિયાઓ ઘરે આવો જુઓ સાબાજો હા હા રાજાનો દરેકનો ભાઈ દરેકનો પરમણ માતા કુસુનું બચ્ચું અંધાની માતા કુસુ ઘરે લો મોહ દરેકમાં કમકજો બોલો